ਦੋਸਤੋ, ਮੈਂ ਤੁਹਾਡਾ ਸ਼ਿਵ ਇੱਕ ਛੋਟੀ ਜਿਹੀ ਵੀਡੀਓ ਲੈ ਕੇ ਹਾਜ਼ਰ ਹਾਂ ਔਰ ਅੱਜ ਦੀ ਵੀਡੀਓ ਵੀ ਕਾਫੀ ਇੰਟਰਸਟਿੰਗ ਹੋਏਗੀ। ਤੁਸੀਂ ਇਸ ਨੂੰ ਲਾਈਕ ਕਰਨਾ ਤੇ ਸ਼ੇਅਰ ਕਰਨਾ। ਅੱਜ ਦੀ ਵੀਡੀਓ ਹੈ ਸੁੱਚ ਤੇ ਜੂਠ, ਯਾਨੀ ਸੱਚ ਤੇ ਝੂਠ। ਝੂਠ ਨੂੰ ਕਹਿੰਦੇ ਕੂੜ, ਤੇ ਗੁਰਬਾਣੀ ਵਿੱਚ ਲਿਖਿਆ ਹੈ, ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ। ਯਾਨੀ ਸਾਡਾ ਜਿਹੜਾ ਜੀਵਨ ਆ ਝੂਠ ਦੇ ਆਲੇ ਦੁਆਲੇ ਹੀ ਘੁੰਮਦਾ ਹੈ। ਝੂਠ ਹੀ ਪ੍ਰਧਾਨ ਹੈ ਔਰ ਝੂਠ ਹੀ ਰਾਜਾ ਹੈ, ਝੂਠ ਹੀ ਪਰਜਾ ਹੈ, ਸਭ ਕੁਝ ਝੂਠ ਹੈ। ਤੇ ਸੱਚ ਕੀ ਹੈ? ਉਸ ਦਾ ਨਾਮ। ਔਰ ਅਸੀਂ ਕੀ ਕਰਦੇ ਹਾਂ? ਅਸੀਂ ਕਹਿੰਦੇ ਸੁੱਚ ਤੇ ਜੂਠ ਦੇ ਆਲੇ ਦੁਆਲੇ ਘੁੰਮਦੇ ਰਹਿੰਦੇ ਹਾਂ। ਅਸਲ ਦੇ ਵਿੱਚ ਸੁੱਚ ਦਾ ਮਤਲਬ ਸੀ ਹਾਈਜੈਨਿਕਲੀ ਕਲੀਨ ਔਰ ਜੂਠ ਦਾ ਮਤਲਬ ਸੀ ਕਿ ਯੂਜ਼ਡ। ਸੋ ਜਦੋਂ ਵੀ ਅਸੀਂ ਯੂਜ਼ਡ ਕੋਈ ਕੱਪੜੇ ਪਹਿਨਦੇ ਹਾਂ ਔਰ ਯੂਜ਼ਡ ਜਿਹੜੀਆਂ ਚੀਜ਼ਾਂ ਮਤਲਬ ਇਸਤੇਮਾਲ ਕਰਦੇ ਹਾਂ, ਤਾਂ ਉਹ ਨੈਗੇਟਿਵਿਟੀ ਦੇ ਆਲੇ ਦੁਆਲੇ ਘੁੰਮਦੇ ਹਨ, ਔਰ ਜਿਹੜਾ ਸੱਚ ਹੈ, ਜਿਹੜਾ ਟਰੂਥ ਹੈ, ਉਹ ਪੋਜ਼ਿਟਿਵਿਟੀ ਦੇ ਆਲੇ ਦੁਆਲੇ ਘੁੰਮਦਾ ਹੈ। ਔਰ ਜਿਹੜਾ ਸੱਚ ਤੇ ਸੁੱਚ ਦੋਨੇ revolves around the positivity, that means truth and the purity. They having always positivity, positive vibes coming out. And if you have a ਝੂਠ ਤੇ ਜੂਠ, that revolves around negativity. So hygiene ਜਿਹੜੀ ਆ, that is very important. ਔਰ ਹਾਈਜੀਨ ਦਾ ਤੁਹਾਨੂੰ ਪਤਾ ਹੀ ਹੈ ਕਿ ਕੋਵਿਡ ਨੇ ਕਿਸ ਤਰ੍ਹਾਂ ਸਾਨੂੰ ਹਾਈਜੀਨ ਰਹਿਣਾ ਸਿਖਾਤਾ। ਜਿਹੜੇ ਕਹਿੰਦੇ ਸੀ ਕਿ ਪੰਡਤ ਜਿਹੜੇ ਬੜੇ ਸੁੱਚ ਦੀ ਗੱਲ ਕਰਦਾ ਹੈ, ਬੜਾ ਪੰਡਤ ਆ, ਉਹਨਾਂ ਨੂੰ ਵੀ ਹੱਥ ਧੋਣ ਬਾਰ-ਬਾਰ ਲਾਤਾ। ਭਾਵੇਂ ਕਿ ਜਿਹੜੇ ਬੰਦੇ ਸ਼ਰਾਬ ਨਹੀਂ ਸੀ ਪੀਂਦੇ, ਉਹਨਾਂ ਨੂੰ ਅਲਕੋਹਲ ਦਾ ਇਸਤੇਮਾਲ ਕਰਨਾ ਸਿਖਾਤਾ, ਅਲਕੋਹਲ ਦੇ ਨਾਲ ਹੱਥ ਧੋਣੇ ਔਰ ਬਾਰ-ਬਾਰ ਧੋਣੇ। ਇਹ ਹੈ ਸਫਾਈ। ਔਰ ਕਹਿੰਦੇ ਹਨ ਸਫਾਈ ਹੀ ਖੁਦਾਈ ਹੈ, ਕਿਉਂਕਿ ਜੇ ਤੁਸੀਂ ਸਾਫ਼ ਵਾਤਾਵਰਨ ਹੋਏਗਾ ਤੇ ਤੁਸੀਂ ਉਸ ਖੁਦਾ ਦੇ ਨੇੜੇ ਹੋਵੋਗੇ, ਔਰ ਜਿੰਨਾ ਜਿੰਨਾ ਗੰਦਗੀ ਹੋਏਗੀ ਆਲੇ ਦੁਆਲੇ, ਤੁਸੀਂ ਉਸ ਖੁਦਾ ਤੋਂ ਦੂਰ ਹੁੰਦੇ ਜਾਓਗੇ। ਗੰਦਗੀ ਚਾਹੇ ਵਿਚਾਰਾਂ ਦੀ ਹੋਵੇ, ਚਾਹੇ ਗੰਦਗੀ ਜਿਹੜੀਆਂ ਬੈਡ ਥਿੰਕਿੰਗ ਦੀ ਹੋਵੇ, so it will distract you away from the positivity. ਸੋ ਦੋਸਤੋ, ਅੱਜ ਦਾ ਵਿਚਾਰ ਬਸ ਇੰਨਾ ਹੀ। ਤੁਹਾਡਾ ਤੇ ਸਾਡਾ ਸਭ ਦਾ ਰੱਬ ਰਾਖਾ, ਸ਼ੱਬਾ ਖੈਰ, ਜੀਂਦੇ ਵਸਦੇ ਰਹੋ।